ਆਪਣੀਆਂ ਸਵਾਮਾਂ ਦਿੰਦੇ ਨੇ ਇਹਨਾਂ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਜਾਂਦਾ ਹੈ ਨਗਰ ਨਮਸ਼ੀਆਂ ਵੱਲੋਂ ਬਹੁਤ-ਬਹੁਤ ਧੰਨਵਾਦ ਹੈ ਜਿਨੇ ਵੀ ਸਤਕਾਰ ਦੇ ਯੋਗ ਵੀਰ ਆਏ ਹੈ ਮੈਚ ਦੀ ਪਹਿਲੀ ਰੇਡ ਵੱਡਿਆ ਬਾਬਾ ਬਲਵੀਰ ਸਿੰਘ ਦਾ ਪੋਤਾ ਕਬੱਡੀ ਪਾ ਰਿਹਾ ਹੈ ਬਰਿਆਂ ਵਾਲਾ ਗੁਰਪ੍ਰੀਤ ਜੱਖੇਪੜ ਵਾਲਾ ਮੀਨਾ ਤਿਆਰ ਵਰ ਤਿਆਰ ਹੈ ਪਰ ਪਹਿਲੀ ਤੇ ਪਹਿਲਾ ਜਫਾ ਲੱਗੂ ਡਾਇਰੈਕਟਰ ਪੱਜੂ ਇਧਰੇ ਪਾਸੇ ਸਮਾਂ ਬਕਿਆ ਪਿਆ ਸਹਿਲ ਜਫਾ ਲੱਗਿਆ ਹੈ ਸਹਿਲ ਤਨਹੋਲੇ ਆਣਾ ਬੱਲੇ ਬੱਲੇ ਕਰਾ ਗਿਆ ਆ ਖਿਡਾਰੀ ਕਹਿੰਦੇ ਪਾਤਣਾ ਦੇ ਲਾਗੇ ਖਨੌਰੀ ਬਾਡਰ ਦੇ ਲਾਗੇ ਕੁਲਾਰਾ ਪਿੰਡ ਹੈ ਅਰਸ਼ ਕੁਲਾਰਾ ਵਾਲਾ ਕਬੱਡੀ ਪਾ ਰਿਹਾ ਹੈ ਮੁੰਡਾ ਗੱਡੀਆਂ ਦਾ ਜੇਤੂ ਹੈ ਸੁਸ਼ਕਵਾਲਾ ਫੋਲਾ ਹਾਕਮ ਵਾਲੀਆ ਰੈਂਬੋ ਆ ਹੁਣ ਕੌਣ ਬੱਲੇ ਬੱਲੇ ਕਰਾ ਦੇਗਾ ਆ ਜੱਗੂ ਹਾਕਮ ਵਾਲੀਆ ਆ ਜੱਗੂ ਹਾਕਮ ਵਾਲੀਆ ਬਲਾਸਟਰ ਜੋੜੀ ਵਾਲਾ ਬੀਤ ਕਹਿੰਦਾ ਮਾਨ ਪੱਟੇ ਪੱਦਰ ਦੇ ਕਬੱਡੀ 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 ਰੈਂਬੋ ਛਿੜਾ ਓਏ ਗੱਬਰੂਆ ਮੇਲਾ ਬਾਬੇ ਦਾ ਰੈਂਬੋ ਰੈਂਬੋ ਕੋਈ ਪਈਆ ਮੇਲਾ ਬਾਬੇ ਦਾ ਆ ਮੁੰਡਾ ਵੀ ਕਹਿੰਦੇ ਬੜਾ ਸਿਆਣਾ ਰੈਟਰ ਹੈ ਆ ਸਾਹਮਣੇ ਕਹਿੰਦੇ ਮੇਰੇ ਵੀਰੋ ਦੀਪ ਯੂਕੇ ਦੇ ਭਰਾਵਾਂ ਨੇ ਸਾਰਿਆਂ ਨੇ ਪੈਸੇ ਲਾਇਏ ਸੀ ਗੁਰਪ੍ਰੀਤ ਦੀਆਂ ਦੋ ਰੈਡਾਂ ਤੇ ਉਹ ਭਰਾਵਾਂ ਨੇ 1000 ਪੁਜਦਾ ਕਰ ਦਿੱਤਾ ਦਾਦੂ ਆਇਆ ਹੋਇਆ ਬਹੁਤ ਬਹੁਤ ਧੰਨਵਾਦ ਆਹ ਸਾਹਮਣੇ ਮੇਰੇ ਵੀਰੋ ਕਬੱਡੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ ਆ ਗਲੋਰੀ ਹੈ ਆ ਵੀ ਮੂਹਰੇ ਅੜ ਕੇ ਗੱਡੀ ਘਰੋਂ ਬਾਹਰ ਕਿ ਠੰਡ ਪੈਂਦੀ ਲੋਹਿਆਂ ਦੀ ਰਪੋਟਾਂ ਟੋਟਾ ਓਕੇ ਆ ਇਹ ਠੰਡ ਪੈਂਦੀ ਲੋੜਿਆਂ ਦੀ ਮੇਰਾ ਅੰਗ ਅੰਗ ਜਾਂਦਾ ਠਰਦਾ ਸੀਟੀ ਮਾਰ ਅਰਜਣਾ ਬੇ ਭੁੱਲ ਗਈ ਮੋਰ ਗਨਾਬੋ ਕਰਦਾ ਆ ਪੈਂਦੀ ਰੇਡ ਕਰਾਚੋ ਵਾਲਾ ਕਹਿੰਦੇ ਫੂਲੇ ਨੇ ਫੜ ਲਿਆ ਆਹ ਕਰਾਚੋ ਵਾਲਾ 20 ਮਿੰਟ ਦੋ ਦੋ ਰੇਡਾਂ ਪੰਨ ਦੋ ਦੋ ਜੱਫੇ ਲਾ ਕੇ ਮੈਦ ਕਿਵੇਂ ਲੱਗੂ ਸਿਰਾ ਹੋਇਆ ਪਿਆ ਕਾਲਿਆ ਅਹਿਮਦਪੁਰ ਦੇ ਵਿੱਚ ਸਿਰਾ ਹੋਇਆ ਪਿਆ ਚਾਰ ਜੱਫੇ ਲੱਗ ਗਿਆ ਦੋ ਇਧਰ ਲੱਗ ਗਿਆ ਦੋ ਇਧਰ ਲੱਗ ਗਿਆ ਜੱਖੇਪਲ ਦਾ ਵੀਣਾ ਪਰ ਮੋਟਾ ਮੋਟਾ ਭੱਜ ਗਿਆ ਅਰਸ਼ ਕੁਲਾਰਾ ਸਮਾਦ ਕਬੱਡੀ ਦਾ ਲੋਕੀ ਲੈਂਦੇ ਨੇ ਜਿਹਨਾਂ ਦਾ ਕੋਈ ਕੰਮ ਨਹੀਂ ਉਹ ਬਹਿ ਜਾਓ ਭਰਾ ਬਣ ਕੇ ਜਿਹਨਾਂ ਦਾ ਕੋਈ ਕੰਮ ਨਹੀਂ ਉਹ ਬਹਿ ਜਾਓ ਬੱਲਾ ਵੀ ਪੂਜਾ ਆ ਹਾਕਮ ਆលੀਆਂ ਪਰ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ ਜੱਗੂ ਜੱਗੂ ਜਾਂ ਫਿਰ ਸ਼ੂਸ਼ਕ ਦਾ ਫੂਲਾ ਕੌਣ ਬੱਲੇ ਬੱਲੇ ਕਰਾਊਗਾ ਪਰ ਇਸ ਸਾਡੀ ਧਰਤੀ ਨੌਵੇਂ ਬਾਸ਼ਾ ਦੀ ਧਰਤੀ ਹੈ ਜੱਗੂ ਲੱਗ ਓਏ ਖੁੱਲਾ ਜੱਗੂ ਲੱਗ ਓਏ ਖੁੱਲਾ ਅਰਸ਼ ਭੱਜ ਗਿਆ

ਆ ਰੇਡ ਕਾਲਿਆ ਕਰਾਚੋ ਵਾਲਾ ਆ ਗਿਆ ਕਰਾਚੋ ਵਾਲਾ ਕਹਿੰਦੇ ਕਲਜੀਤ ਹੈ ਵੀ ਮੁੰਡਾ ਪਹਿਲੇ ਹੀ ਅਲਾਰਮ ਤੇ ਉੱਠਦਾ ਹੈ ਆਵਾਜ਼ ਜ਼ਿੰਮੇਵਾਰੀ ਮਾਰਦੀ ਗੁਰਦਨ ਕਮਾਂਡ ਦਾ ਪਿੰਡ ਹੈ ਮੇਲੇ ਵਾਲਾ ਪਿੰਡ ਹੈ ਆਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਹੈ ਖੇਡ ਮੈਦਾਨ ਵਿੱਚ ਪਈ ਰੇਡ ਜਾਫੀ ਚਾਰ ਹੈ ਇੱਕ ਪਾਸੇ ਰੇਡਰ ਦੋ ਰੇਡਾ ਮੁੜ ਗਏ ਇੱਕ ਪਾਸੇ ਇੱਕ ਮੁੜਿਆ ਆ ਸ਼ੂਸ਼ਕ ਵਾਲਾ ਆ ਸ਼ੂਸ਼ਕ ਵਾਲਾ ਓਏ ਦੋਨੇ ਪਾਸੇ ਦੋ ਦੋ ਮੁੜ ਕੇ ਸਿਰਾ ਹੋਇਆ ਪੈਲੋਆਂ ਘੁੰਮਦੀਆਂ ਰਮਾਲ ਘੁੰਮਦਿਆਂ ਲੋਕ ਨਿਯਾਰਾ ਲੈਂਦੇ ਆ ਰੇਡਰ ਤੇ ਯਾਪੀ ਇੱਕ ਦੂਜੇ ਨਾਲ ਕਹਿੰਦੇ ਆ ਲੋਕ ਨਿਯਾਰਾ ਲੈਂਦੇ ਆ ਵੀ ਅਹਿਮਦਪੁਰ ਦੇ ਕਬੱਡੀ ਕੱਪ ਦੇ ਕੁੜੇ ਵੇਖ ਲੜਕਰੇ ਪੈਂਦੇ ਆ ਓ ਅਹਿਮਦਪੁਰ ਦੇ ਕਬੱਡੀ ਕੱਪ ਦੇ ਕੁੜੇ ਸਹਿਲ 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 ਕਰਦਾ ਮੁਕਾਬਲਾ ਐਨ ਰੇਡਾਂ ਭਾਵੇਂ ਲੱਖ ਪੈਂਦੀਆਂ ਪਰ ਗੱਲ ਤੇ ਅਮ드ਪੁਰ ਵਾਲਿਓ ਜਫਿਆਂ ਤੇ ਮੁੱਕ ਗਈ ਰੇਡਾਂ ਭਾਵੇਂ ਨਖ ਪੈਂਦੀਆਂ ਲੋਕ ਆਪ ਬਹਾਰੇ ਤਾਣੀਆਂ ਮਾਰ ਰਿਹਾ ਜੱਗੂ ਲਾਕਾਂ ਪਿਆਰ ਕਰਦਾ ਲਾਗੋਏ ਖੁੱਲਾ ਨੌਜਵਾਨ ਹੈ ਹੁਣ ਕੌਣ ਬੱਲੇ ਬੱਲੇ ਕਰਾ ਦੂਗਾ ਅਰਸ਼ਕ ਕਲਾਰਾਂ ਵਾਲਾ ਗੱਡੀਆਂ ਦਾ ਜੇਤੋ ਟੱਕਰ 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 ਸਿਰੇ ਦੀ ਟੱਕਰ ਸਿਰੇ ਦੀ ਕਲਾਰਾਂ ਵਾਲਾ ਭੱਜ ਗਿਆ ਓਏ ਕੀ ਹੋਣਾ ਫੁੱਲ ਰਪੋਟਾ ਓਕੇ ਤੇਰੇ ਯਾਰ ਦੀਆਂ ਫੁੱਲ ਰਪੋਟਾ ਓਕੇ ਫੁੱਲ ਰਪੋਟਾ ਓਕੇ ਆ ਫੁੱਲ ਰਪੋਟਾ ਓਕੇ ਆ ਕਾਲੋ ਬਾਸਪਤੀ ਦੇ ਪਾਲੀ ਗੱਲ ਹੈ ਬਣੂ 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 ਪਤਾ ਕੀ ਆ ਰੇੜ ਪੈ ਗਈ ਹੈ ਜਲਾ ਦੀਆਂ ਧੜਕਣਾਂ ਤੇਜ ਹੈ ਏ ਗਲੈਰੀ ਤੇ ਸ਼ੀਰਾ ਟੱਕਰ ਸਿਰੇ ਦੀ ਉਹ ਗਿਆ ਚੱਕਾਂ ਵਾਲਾ ਹੋ ਗਿਆ ਚੱਕਾਂ ਵਾਲਾ ਹੋ ਗਿਆ ਕਰਾਚੋ ਵਾਲਾ ਆ ਗਿਆ ਜਲਜੀਤ ਕਰਾਚੋ ਵਾਲਾ ਸੋਮੀ ਕਰਾਚੋ ਦਾ ਪਿੰਡੂ ਸ਼ੰਤੀ ਕਰਾਚੋ ਵੀ ਤਕੜਾ ਆਓ ਸਾਹਮਣੇ ਕਬੱਡੀ ਪਈ ਹੋਈ ਹੈ ਹਾਕਮ ਵਾਲੀਏ ਮੰਗੋ ਵਰਗੇ ਖੇਡ ਕੇ ਗਏ ਆ ਵੱਡੇ ਨਾਂ ਨੇ ਖੇਡ ਕਬੱਡੀ ਦੇ ਬੈਲੀ ਵਰਨਾਲ ਆਇਆ ਹੋਇਆ ਹੈ ਅੱਜ ਦੇ ਮੇਲੇ ਤੇ ਵੱਡੇ ਭਰਾ ਦਾ ਧੰਨਵਾਦ ਹੈ ਕਬੱਡੀ ਨੰਬਰ ਰੇਡਰ ਦਾ ਨੰਬਰ ਹਿਟਰ ਦਾ ਨੰਬਰ ਕਹਿੰਦੇ ਰੇਡਰ ਦਾ ਨੰਬਰ ਰੇਡਰ ਦਾ ਅੱਕਰ ਸਿਰੇ ਦੀ ਵੱਡਿਆ ਸਿਰਾ ਹੋਇਆ ਪਿਆ ਓਏ ਅੱਜ ਸਿਰਾ ਹੋਇਆ ਪਿਆ ਹੋਵੇ ਵੀ ਕਿਉਣਾ ਮੇਲਾ ਬਾਬੇ ਦਾ ਚੱਲਦਾ ਹੈ ਸਿਰਾ ਹੋਵੇ ਵੀ ਕਿਉਣਾ ਮੇਲਾ ਬਾਬੇ ਦਾ ਚੱਲਦਾ ਗੁਰਪ੍ਰੀਤ ਮੋਟਾ ਕਬੱਡੀ ਪਾ ਰਿਹਾ ਗਰਜੰਟ ਸਿੰਘ ਦਾ ਪੁੱਤ ਕਬੱਡੀ ਪਾ ਰਿਹਾ ਤੇ ਬਾਪ ਗਰਜੰਟ ਸਿੰਘ ਉਹ ਵੀ ਪੱਜੇ ਹੋਇਆ ਅੱਜ ਮਾਨ ਸਨਮਾਨ ਕੀਤਾ ਜਾਣਾ ਇਹ ਗੁਰਪ੍ਰੀਤ ਤੇ ਇੱਕ ਪਾਸੇ ਮੀਣਾ ਪਰ ਮੋਟਾ ਆ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਅੰਮਨਗੜ ਕਲਾਊਡ ਦੇ ਮੇਲੇ ਦਾ ਹਾਰ ਲੈਣਾ ਜਿੱਤੂ ਆ ਮੋਟਾ ਬਰਿਆਂ ਵਾਲਾ ਕਰਾਚੋਂ ਵਾਲਾ ਡਬਲ ਡਬਲ ਪਾਉਣ ਲੱਗ ਗਿਆ ਜਿੱਤੂ ਕੌਣ ਸ਼ੱਕ ਤੇ ਰਹਿਣੀ ਹੈ ਮੇਲਾ ਸਾਡੇ ਪਾਪੇ ਦਾ ਤੱਕ ਪੈਣੀ ਹੈ ਸ਼ੱਕ ਰਹਿਣੀ ਹੈ ਤੱਕ ਪੈਣੀ ਹੈ ਹਾਕਮ ਵਾਲੀਆ ਜੱਗੂ ਹੈ ਸੁਸ਼ਕ ਦਾ ਫੁੱਲਾ ਜੋੜੀ ਪ੍ਰਸਦਾ ਆ ਪਈ ਕੋਕਬੜੀ ਖੇਡ ਮੈਦਾਨ ਦੇ ਵਿੱਚ ਮੁੰਡੇ ਤਿਆਰ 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 ਸ਼ੂਸ਼ਲ ਇਹਨੇ ਆਏ ਲੋਟ ਨਹੀਂ ਆਉਣਾ ਇਹਨੇ ਆਏ ਲੋਟ ਨਹੀਂ ਆਉਣਾ ਆ ਰੇਡ ਚੱਕਾ ਵਾਲਾ ਸ਼ੀਰਾ ਫੇਰ ਇਹ ਭੂਰੇ ਦੇ ਕੱਪ ਦਾ ਕਹਿੰਦੇ ਗੱਡੀ ਦਾ ਜੇਤੂ ਹੈ ਕਿ ਵਿੱਚ ਸੱਥਾ ਨਾ ਹੋੜ ਫੈਸਲੇ ਲਾਂਗ ਡਾਉਨ ਤੇ ਚੀਕਾਂ ਦੇ ਪੁੱਤ ਜੱਟਾਂ ਦੇ ਸ਼ੌਂਕੀ ਹੁੰਨੇ ਫੋੜ ਬਿਲਡ ਤੇ ਜੀਪਾਂ ਦੇ ਰੇਡ ਚੱਕਲੀ ਸ਼ੇਰ ਦਾ ਸ਼ੀਰਾ ਸਹਿਲ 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 ਕਬੱਡੀ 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 ਇੱਥੇ ਰੱਖ ਇੱਥੇ ਰੱਖ ਉਂਗਲੀ ਤੇ ਰਮਾਲ ਘਮਾਉਂਦਾ ਦਿਲਵਰ ਜਾਨੀ ਦਿਲਵਰ ਜਾਨੀ ਲੋਕ ਨਜ਼ਾਰੇ ਲੈਂਦੇ ਆ ਆ ਕਹਿੰਦੇ ਕਾਲੇ ਧਨੋਲੇ ਦੇ ਪਿੰਡੂ ਐ ਕੀ ਹਾਲ ਚਾਲ ਸਿਰਾ ਹੋਏ ਗਬਰੂਆ ਮੇਲਾ ਗੂੰਜ ਉੱਠਿਆ ਮੇਲਾ ਗੂੰਜ ਉੱਠਿਆ ਆ ਰੇੜਾ ਅਰਸ਼ਦੀ ਕਲ ਕਰਗਲ ਸੋਹਣਿਆ ਆਓ ਸਾਹਮਣੇ ਕਿਲਾਰਾਂ ਵਾਲਾ ਕਹਿੰਦੇ ਅਰਸ਼ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਪਈ ਹੋਈ ਰੇਡ ਹੁਣ ਜਾਫੀ ਯਾਰ ਹਾਕਮਾਂ ਵਾਲਿਆ ਰੈਂਬੋ ਹੈ ਸ਼ੂਸ਼ਕ ਵਾਲਾ ਫੋਲਾ ਧੀਰੇ ਦੇ ਇਲਾਕੇ ਦਾ ਸ਼ੂਸ਼ਕ ਪਿੰਡ ਆਹ ਜਾਫੀ ਦਾ ਨੰਬਰ ਹੈ ਆ ਤੇ ਮੰਨਣਾ ਪੈਣਾ ਵੀ ਆ ਨੰਬਰ ਜਾਫੀ ਦਾ ਹੈ ਬਰਿਆਂ ਵਾਲਾ ਕਿ ਜਿੱਥੇ ਪੱਬ ਰੱਖਣ ਗੱਪਰੂ ਧਰਤੀ ਹਿੱਲਦੀ ਧਰਤੀ ਹਿੱਲਦੀ ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ ਇਹ ਖੇਡ ਤਾਕਤਾਂ ਦੀ ਇਹ ਤਾਂ ਕਾਲਿਆ ਗੱਲਾਂ ਕਰਨੀਆਂ ਸੌਕੀਆਂ ਇਹ ਖੇਡਣੀ ਬਹੁਤ ਔਖੀ ਹੈ ਇਹ ਖੇਡਣੀ ਬਹੁਤ ਔਖੀ ਹੈ ਆਹ ਓਏ ਸਹਲ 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 ਪਰ ਬਰੇ ਦੇ ਪਿੰਡ ਨੇੜੇ ਆ ਫੁੱਲਰ ਪੋਟਾ ਉੱਕਿਆ ਉਹ ਜਿਹੜੇ ਟਰਾਲੀਆਂ ਤੇ ਬੈਠੇ ਆਉਂਦਾ ਨਜ਼ਾਰਾ ਸਵਾਦ ਲੈਂਦੇ ਆ ਲੋਕੀ ਲੋਕੀ ਦੀਪ ਸਵਾਦ ਭਾਲਦੇ ਆ ਲੋਕ ਸਵਾਦ ਭਾਲਦੇ ਆ ਕਾਲਿਆ ਸਵਾਦ ਆਈ ਜਾਂਦਾ ਸਵਾਦ ਆਈ ਜਾਂਦਾ ਹੁਣ ਜਫਾ ਤੇ ਹੁਣ ਤੇ ਕਾਲੀ ਜਫਿਆਂ ਤੇ ਆ ਹੁਣ ਤੇ ਕਾਲੀ ਜਫਿਆਂ ਤੇ ਆ ਹੁਣ ਤੇ ਕਾਲੀ ਜਫਿਆਂ ਤੇ ਆ ਹਰਖ ਗਿਆ ਹਰਖ ਗਿਆ ਹਰਖ ਗਿਆ ਆਓ ਹਰਖ ਗਿਆ ਹਰਖ ਗਿਆ ਹਰਖ ਗਿਆ ਹਰਖ ਗਿਆ ਹਾਕਮ ਆਲੀਆ ਹਾਕਮ ਆਲੀਆ ਪਹਿਲਵਾਨ ਦਾ ਪੁੱਤ ਹੈ ਕਿ ਮੇਰਾ ਕੋਚ ਰਕਾਨੀ ਬੈਣੀ ਮੈਨੂੰ ਦੇਵੇ ਨਸੀਹਤ ਪਹਿਲੀ ਮੇਰਾ ਕੋਚ ਰਕਾਨੇ ਬੈਲੀ ਮੈਨੂੰ ਦੇਵੇ ਨਸੀਹਤ ਪਹਿਲੀ ਸੈਲ ਦਾ ਪਿਛਲਾ ਜਫਾ ਬਿੱਲਾ ਬਾਈ ਕਹਿੰਦਾ ਵੀ ਕਿਸਾਉ ਦਾ ਓਏ ਹਾਕਮ ਆਲੀਏ ਦਾ ਕੰਮ ਕਿਵੇਂ ਲੱਗਦਾ ਹੌਲਰ ਪੋਟਾ ਕਿ ਹੈ ਲੋਕ ਨਜ਼ਾਰੇ ਲੈਂਦੇ ਆ ਉਹ ਸਾਹਮਣੇ ਪਈ ਹੋਈ ਰੇਡ ਉਹ ਬੱਲੇ ਦਾ ਯਾਰ ਬੱਲੇ ਬੱਲੇ ਘਰਾ ਰਿਹਾ ਪਰ ਕਹਿੰਦੇ ਚੱਕ ਲਈ ਸ਼ੇਰ ਦਾ ਓਏ ਦੀਪਕ ਸ਼ੀਰਾ ਕਬੱਡੀ ਪਾ ਰਿਹਾ ਹੈ ਸ਼ੀਰਾ ਟੱਕਾ ਵਾਲਾ ਵੱਡੀ ਪਾ ਰਿਹਾ ਜੱਖੇ ਪੜਾ ਲਿਆ ਹੁਣ ਤੂੰ ਜੱਫਾ ਲਾਵੇਂ ਗੱਲ ਤਾਂ ਮੰਨੀ ਪਰ ਉਹ ਭੱਜ ਗਿਆ ਉਹ ਭੱਜ ਗਿਆ ਕਲਾਰਾਂ ਵਾਲਾ ਅਰਸ਼ ਕਬੱਡੀ ਪਾ ਰਿਹਾ ਹੈ ਅਰਸ਼ ਕਲਾਰਾਂ ਵਾਲੇ ਦੀ ਰੇਡ ਮੈਚ ਬਰਾਬਰੀ ਤੇ ਖੇਡਿਆ ਜਾ ਰਿਹਾ ਹੈ ਮੈਚ ਬਰਾਬਰੀ ਤੇ ਹੈ ਹਾਕਮ ਵਾਲੀਏ ਨੂੰ ਪਤਾ ਵੀ ਮੇਲਾ ਉਹਦੇ ਬਾਪੇ ਦਾ ਹੈ ਸ਼ੂਸ਼ਕਾਲਿਆ ਪਿਸਲਾ ਵਜਨ ਵਾਲੀ ਹੈ ਸ਼ੂਸ਼ਕਾਲਿਆ ਪਿਸਲਾ ਵਜਨ ਵਾਲੀ ਹੈ ਆਹ ਰੇਡ ਪੈਂਦੀ ਬਰਿਆਲੇ ਮੋٹے ਦੀ ਦੀਪ ਪਰਪ੍ਰੀਤ ਕਬੱਡੀ ਪਾ ਰਿਹਾ ਪਸੀਨਾ ਚੁੰਦਾ ਵੇਖ ਆਹ ਰੇਡ ਪੈ ਗਈ ਹੈ ਵੀ ਚੱਦ ਕੱਟੇ ਲੋਹਾ ਲੋਹੇ ਨੂੰ ਪੰਬੜ ਮੱਤਿਆਂ ਗਿਆਰਿਆਂ ਦਾ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ ਮੁੱਲ ਪੈਂਦਾ ਨਹੀਂ ਫੋਕੇ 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 ਲਲਕਾਰਿਆਂ ਦਾ ਸਿਰਾ ਹੋ ਗਿਆ ਸਿਰਾ ਹੋ ਗਿਆ ਸਿਰਾ ਹੋ ਗਿਆ ਕਾਹਦਾ ਰੌਲਾ ਜੀ ਕਾਹਦਾ ਰੌਲਾ ਜੀ ਬੂਟਾ ਜੀ ਹੋਲਡ ਹੈ ਨੰਬਰ ਨੰਬਰ ਹੋਲਡ ਹੈ ਜੀ ਓਏ ਕੋਈ ਗੱਲ ਨਹੀਂ ਬਾਈ ਪਰ ਰੈਫਰੀ ਲੈ ਰਿਆ ਹੋਲਡ ਨੂੰ ਤੇ ਲੈਣੀ ਪੈਣਾ ਗਲੋਰੀ ਪੁਆਇੰਟ ਹੋਲਡ ਪਾਇੰਟ ਹੋल्ड ਹੈ ਵਰਿਆਂ ਵਾਲਾ ਗੁਰਪ੍ਰੀਤ ਦੀਪ ਯੂਕੇ ਦੇ ਸਾਰੇ ਸਾਥੀਆਂ ਨੇ 500 ਪੌਂਡਾ ਕੀਤਾ ਫਕਰ ਝੰਡੇ ਵਾਲੇ ਦੀ ਪੱਤਰੀ ਕੀ ਕਹਿੰਦੀ ਕਿ ਲੋਕ ਨਜ਼ਾਰੇ ਲੈਂਦੇ ਬਾਪੇ ਦੇ ਕੱਪ ਤੇ ਕੁੜੇ ਵੇਖ ਲੜਕਰੇ ਪੈਂਦੇ ਸਹਲ ਦੇ ਹਰ ਇੱਕ ਜਫੇ ਦਾ ਸਤਕਾਰ ਕਮੇਟੀ ਵਾਲਾ ਬਿੱਲਾ ਤੇ ਗੁਰਵਿੰਦਰ ਬਾਈ ਕਹਿੰਦੇ ਵੀ ਸਾਫ ਸਾਫ ਦੇ ਨਾਲ ਮਾਨ ਹੋਣਾ ਹੈ ਮੈਚ ਠੰਡਾ ਨਾ ਕਰੋ ਭਰਾ ਬਣ ਕੇ ਜੇ ਹੋਲਡ ਰੈਫਰੀ ਕਹਿੰਦੇ ਆ ਤੇ ਦਿਓ ਤੇ ਰੇਡ ਪਵਾਓ ਲੋਕਾਂ ਦਾ ਸਵਾਦ ਨਾਂ ਖਰਾਬ ਕਰੀਏ ਆਪਾਂ ਹੁਣ ਤੇ ਅੱਠ ਦੀ ਪੁਲੀ ਤੇ ਬੜਾ ਚੜਿਆ ਰਹਿਣ ਦੇ ਆਓ ਸਾਹਮਣੇ ਰੇਡ ਕਰਾਚੋ ਵਾਲਾ ਕਰਾਚੋ ਆ ਵੜਿਆ ਆ ਰੇਡ ਪੈ ਗਈ ਹੈ

ਮੋਸਿਆਂ ਦੇ ਕਹਿਣ ਮੰਗੂ ਹਲੇ ਮੁਟਕਿਆ ਨਹੀਂ ਰਹਿੰਦਾ ਬਾਸਪਤੀ ਦੇ ਭਾਵ ਵਾਂਗੂ ਪਤਾ ਨਹੀਂ ਕੀ ਬੰਨਾ ਜੱਫੇ ਬਰਾਬਰ ਰੇਡਾਂ ਬਰਾਬਰ ਗੱਲਾਂ ਟਿਕਾਣੇ ਦੀਪ ਆਹ ਸਿਰਾ ਹੋ ਗਿਆ ਲੋਕਾਂ ਨੇ ਨਜ਼ਾਰਾ ਲੈ ਲਿਆ ਪਰ ਕਹਿੰਦੇ ਧਨੋਲੇ ਵਾਲਾ ਨੇ ਅੱਜ ਕਹਾਣੀ ਸਿਰੇ ਲਾਤੀ ਐ ਧਨੋਲੇ ਵਾਲਾ ਨੇ ਕਹਾਣੀ ਸਿਰੇ ਲਾਤੀ ਆ ਆ ਰੇੜ ਪਈ ਗਿਆ ਚੱਕਾਂ ਵਾਲਾ ਸ਼ੀਰਾ ਤੇ ਗਲਔਰ ਇਹ ਤੱਕ ਤਰਫੇ ਦੀ ਲੱਗਦਾ ਚੋਰ ਸਾਜੇ ਖੱਬੇ ਐਨ ਉਖੜਦੇ ਪੈਰ ਉਖੜਦੇ ਪੈਰ ਚੱਕ ਲਈ ਸ਼ੇਹ ਵਾਲਾ ਭੱਜ ਗਿਆ ਮੁੱਕਿਆ ਹਲੇ ਵੀਰੀ ਮੁੱਕਿਆ ਹਲੇ ਵੀਰੀ ਮੁੱਕਿਆ ਹਲੇ ਵੀਰੀ ਲੋਕ ਦੇਖ ਵੇ ਦੀਪ ਕਿੰਨਾ ਨਜ਼ਾਰਾ ਲੈਂਦੇ ਬੰਦਾ ਥੱਲੇ ਦੰਦਾ ਥੱਲੇ ਕਈਆਂ ਦੀ ਜੀਵ ਆ ਗਈ ਹੈ ਬੰਦਾ ਥੱਲੇ ਕਈਆਂ ਦੀ ਜੀਵ ਆ ਗਈ ਹੈ ਆ ਰੜ ਪੈ ਗਈ ਹੈ ਹੁਣ ਜਿੱਤਾਂ ਹਾਰਾਂ ਕਲਿਆ ਨੇੜੇ ਹੈ ਇਹ ਗੱਲ ਪੱਕੀ ਹੈ ਜਿਹੜੇ ਰੈਫਰੀ ਬਾਹਰ ਹੈ ਜੀ ਉਹ ਹੋਰ ਨਾਲ ਨੰਬਰ ਕਲੀਅਰ ਕਰ ਦੇਣ ਇੱਥੇ ਰੱਖੇ ਮੈਚ ਸਮਾਪਤ ਕਲਾਰਾ ਵਾਲਾ ਥਾਪੀਆਂ ਮਾਰਦਾ ਜਿੱਤ ਜਿਹੜੀ ਮਰਜੀ ਗਈ ਅਮ੍ਰਿਤਪੁਰੀਓ ਸੋਨੋ ਸਵਾਦ ਆ ਵਾ ਤੁਸੀਂ ਕੁ ਸੋਣੇ ਚਾਹੀਦੇ ਹੋ ਖਿਡਾਰੀ ਤੇ ਰੋਜ਼ ਜਿੰਦੇ ਆ ਰੋਜ਼ ਹਰਦੇ ਆ ਕੈਮਰਾਮੈਨ ਆਈ ਕਿਰਾ ਓਏ ਇੱਕ ਗੱਲ ਦੱਸਿਓ ਆ ਨਵਾਂ ਮੁੰਡਾ ਸਹਿਰ ਤਰੋਲਾ ਜਿਹਦੇ ਅੱਜ ਜੱਫੇ ਵਧੀਆ ਲੱਗੇ ਤਾੜੀ ਮਾਰੋ ਯਾਰ ਜ਼ੋਰਦਾਰ ਜੌਂਦਾ ਵਾਹਦਾਰ ਆ ਓਏ ਚੋપરા ਅੱਜ ਸਹਿਲ ਸਹਿਲ ਅਮદાવાદ ਪਰ ਵਿੱਚ ਕਰਾਤੀ ਆ ਅੱਜ ਸਹਿਲ ਸਹਿਲ ਅਮદાવાદ ਪਰ ਵਿੱਚ ਕਰਾਤੀ ਆ ਬਾਕੀ ਲੋਕਾਂ ਨੇ ਨਜ਼ਾਰਾ ਲੇਤਾ ਲੋਕਾਂ ਨੇ ਨਜ਼ਾਰਾ ਲੇਤਾ ਆ ਭਰਾ ਨੇ ਬਹੁਤ ਸਾਰਾ ਪਿਆਰ ਸਨਾਮੀ ਨੂੰ ਪੁੱਜਦਾ ਕੀਤਾ ਹੈ ਸਹਿਲ ਕਿਹੜੇ ਪਾਸੇ ਆ ਸਹਿਨ ਧਨੋਲੇ ਵਾਲਾ ਸਹਿਲ ਆਪਣੀ ਮਾਇਆ ਲੈ ਜੀ ਵੀਰੇ ਕਾਲੇ ਧਨੋਲੇ ਦੇ ਪਿੰਡਵਾਂ ਨੇ ਬੱਲੇ ਬੱਲੇ ਕਰਾਤੀ ਹੈ ਭਿੰਦੇ ਕੋਦ ਉਹਨਾਂ ਦੀ ਟੀਮ ਹੈ ਬਹੁਤ-ਬਹੁਤ ਧੰਨਵਾਦ ਸਤਿਕਾਰ ਹੈ ਲੈ ਵੀ ਗਲੋਰੀ ਬਹੁਤ-ਬਹੁਤ ਮੁਆਰਕ